ਇਹ ਤੁਹਾਡੇ ਤੁਹਾਡੇ ਕੰਪਨੀ ਦੇ ਗਾਰਡ ਸੀ?
ਜਦੋਂ ਉਹਦਾ ਹਾਂਜੀ ਮੈਡਮ ਜੀ, ਸਾਡੇ ਕੰਪਨੀ ਦੇ ਹੀ ਗਾਰਡ ਸੀ ਮੈਡਮ ਜੀ।
ਤੇ
ਨਹੀਂ ਆਖਿਆ ਪੱਗ ਲਾ ਕੇ ਤੇ ਉੱਚਾ ਮਾਰ।
ਅਹ ਮੈਂ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦੀ, ਪਰ ਸਾਨੂੰ ਪਤਾ ਪੱਗ ਦੀ ਇੱਜ਼ਤ ਕੀ ਹੁੰਦੀ ਹੈ।
ਗੱਲ ਪਿਸ਼ਾਬ ਵਿੱਚ ਨਿਕਲ ਗਿਆ, ਮੈਨੂੰ ਆਦਾ ਅੱਗ ਪੁਗਲਾ ਉੱਚਾ ਮਾਰ ਹੋ ਗਈ।
ਕੋਈ ਬਾਬਾ, ਰੋਣਾ ਨਹੀਂ, ਰੋਣਾ ਨਹੀਂ।
ਮੈਨੂੰ ਬਹੁਤ ਜ਼ਿਆਦਾ ਇੱਕ ਸਦਮਾ ਜਿਹਾ ਲੱਗਾ ਕਿ ਕਿਸੇ ਬਜ਼ੁਰਗ ਦੀ ਇਸ ਤਰ੍ਹਾਂ ਪੱਗ ਲਵਾ ਕੇ ਤੇ ਤੁਸੀਂ ਪੋਚਾ ਮਰਵਾ ਰਹੇ ਹੋ।
ਬਿਲਕੁਲ।
ਪੱਗ ਲਾਉਣਾ ਮੇਰੇ ਜ- ਜਿਵੇਂ ਕਿ ਮੇਰੀ ਸੋਚ ਹੈ, ਜਿੰਨੀ ਮੇਰੀ ਉਮਰ ਹੈ, ਉਸ ਹਿਸਾਬ ਨਾਲ ਜੋ ਮੈਂ ਦੇਖਦੀ ਆਈ ਹਾਂ, ਪੱਗ ਲਾਉਣਾ ਬਹੁਤ ਗਲਤ ਮੰਨਿਆ ਜਾਂਦਾ ਹੈ। ਦੁਸ਼ਮਣੀ ਕੀ ਲੈਣੀ ਪੱਗਾਂ ਦੇ ਕਰਕੇ? ਤੇ ਮੈਡਮ ਜੀ, ਇੰਨੇ ਸਿਰ ਅਸੀਂ ਅੱਗੇ ਗਵਾ ਬੈਠੇ ਆ, ਠੀਕ ਹੈ ਨਾ?
ਹੂੰ।
ਇੰਨੀਆਂ ਇੰਨੀਆਂ ਹੀ ਸ਼ਹਾਦਤਾਂ ਦਿੱਤੀਆਂ ਤੇ ਜੇ ਇਹ ਪੱਗ ਦੇ ਕਰਕੇ ਹੀ ਨਾ ਲੜੇ ਤੇ ਫਿਰ ਕੀ ਗੱਲ ਹੈ? ਮੈਡਮ ਜੀ, ਮੈਂ ਵੀ ਪੰਜਾਬ ਦੀ ਧੀ ਆ, ਠੀਕ ਹੈ ਜੀ, ਠੀਕ ਹੈ।
ਹੂੰ।
ਪੱਗਾਂ ਵਾਲੇ ਜਿਹੜੇ ਆ, ਉਹ ਤੇ ਸਾਡੀ ਰੱਖਿਆ ਕਰਦੇ ਆ। ਉਹਦੀ ਪੱਗ ਲਵਾ ਕੇ ਤੇ ਉੱਥੇ ਉਹਦਾ ਪੋਚਾ ਲਗਵਾਇਆ ਗਿਆ। ਕਿਹਾ ਪੱਗ ਲਾ ਕੇ ਪੋਚਾ ਮਾਰ। ਜਿਸ ਤਰ੍ਹਾਂ ਕਹਿੰਦੇ ਕਿ ਮੈਂ ਪੋਚਾ ਮਾਰਿਆ, ਉਹਨਾਂ ਨੇ ਮੈਨੂੰ ਭਜਾ ਦਿੱਤਾ ਉੱਥੋਂ।
ਹੂੰ।
ਬੜੀ ਬੜੀ ਮੈਨੂੰ ਇਨਸਾਫ ਚਾਹੀਦਾ, ਇਨਸਾਫ ਜੀ।
ਉੱਥੇ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ ਗਿਆ। ਬਹੁਤ ਗੰਦਾ ਬੋ- ਬੋਲਿਆ, ਇਸ ਸਟਾਪ ਤੋਂ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ। ਉਹ ਵੀ ਵੀਡੀਓ ਮੇਰੇ ਕੋਲ ਮੌਜੂਦ ਪਈਆਂ ਹੋਈਆਂ ਆ।
ਕਿਸ ਦੇ ਵੱਲੋਂ?
ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਤੈਨੂੰ ਥਾਣੇ ਫੜਾ ਦਿੱਤਾ ਜਾਏਗਾ, ਜਾਂ ਤੂੰ ਆ ਜਾ ਰਾਮਬਾਗ ਥਾਣੇ ਆ ਜਾ। ਬਹੁਤ ਜ਼ਿਆਦਾ ਮੈਨੂੰ ਪ੍ਰੈਸ਼ਰ ਆਇਆ ਕਾਲ ਕਰ ਕਰਕੇ, ਪਰ ਮੈਂ ਪਿੱਛੇ ਨਹੀਂ ਜੋ ਹਟੀ ਮੈਡਮ ਜੀ, ਮੈਂ ਫਿਰ ਵੀ ਇਸ ਗੱਲ ਤੇ ਡਟੀ ਰਹੀ।
ਹੂੰ।
ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ।
ਤੇ ਪਾਪਾ ਹੀ ਫਿਰ ਉਸ ਤੋਂ ਬਾਅਦ
ਚੱਲ ਗਿਆ ਮੈਂ ਘਰ।
ਸੋ ਬਜ਼ੁਰਗ ਦੀ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਜੋ ਹੈ ਉਹ ਬਜ਼ੁਰਗ ਨੇ ਜੋ ਹੈ ਪਿਸ਼ਾਬ ਗਲਤੀ ਨਾਲ ਕਰ ਦਿੱਤਾ ਤੇ ਉਸ ਨੂੰ ਜਿਹੜਾ ਹੈ ਉਹ ਅ, ਪੋਚਾ ਜਿਹੜਾ ਹੈ ਉਸ ਦੀ ਪੱਗ ਦੇ ਨਾਲ ਲਵਾਇਆ ਗਿਆ। ਸੋ ਜਿਸ ਮਹਿਲਾ ਨੇ ਬਜ਼ੁਰਗ ਨੂੰ ਲੱਭ ਕੇ ਜਿਹੜਾ ਹੈ ਉਸ ਦੀ ਵੀਡੀਓ ਬਣਾਈ, ਉਹ ਮਹਿਲਾ ਸਾਡੇ ਨਾਲ ਮੌਜੂਦ ਨੇ, ਲਵਲੀ ਜੀ। ਲਵਲੀ ਜੀ, ਅ, ਪਹਿਲਾਂ ਤਾਂ ਦੱਸੋ ਕਿ ਉਸ ਬਜ਼ੁਰਗ ਦਾ ਹੁਣ ਕੀ ਬਣਿਆ ਤੇ ਉਸ ਬਜ਼ੁਰਗ ਨੂੰ ਪੋਚਾ ਲਵਾਉਣ ਵਾਲੇ ਕੌਣ ਸੀ?
ਹਾਂਜੀ ਹਾਂਜੀ ਮੈਡਮ ਜੀ, ਮੈਂ ਲਵਲੀ ਗਾਰਡ ਬੋਲਦੀ ਹਾਂ।
ਹਾਂਜੀ।
ਤੇ ਮੈਡਮ ਜੀ, ਮੈਂ ਲਵਲੀ ਗਾਰਡ ਬੋਲਦੀ ਹਾਂ ਮੈਟਰੋ ਤੋਂ। ਇਹ ਕੱਲ ਦੀ ਘਟਨਾ ਹੈਗੀ ਜੋ ਕੱਲ ਸਾਡਾ ਸਟਾਪ ਜਿਹੜਾ ਬੱਸ ਸਟੈਂਡ ਹੈਗਾ ਹੈ, ਉੱਥੇ ਇੱਕ ਬਜ਼ੁਰਗ ਥੱਲੇ ਉਤਰਿਆ ਵਾ ਪੌੜੀਆਂ ਤੋਂ, ਉਹਦਾ ਬਾਥਰੂਮ ਨਿਕਲ ਗਿਆ ਵਾ।
ਹੂੰ। ਹੂੰ।
ਉੱਥੇ ਦੋ ਗਾਰਡ ਸੀ ਸਾਡੇ, ਇੱਕ ਲੇਡੀਜ਼ ਔਰ ਇੱਕ ਜੈਂਟਸ। ਜਦੋਂ ਉਹਨਾਂ ਨੇ ਦੇਖਿਆ ਕਿ ਬਜ਼ੁਰਗ ਦਾ ਬਾਥਰੂਮ ਨਿਕਲ ਗਿਆ, ਉਹਨੂੰ ਚੱਕਰ ਆਏ ਆ, ਤੇ ਉਹਨਾਂ ਨੇ ਉਹਨੂੰ ਕਿਹਾ ਕਿ ਇੱਥੇ ਪੋਚਾ ਲਗਾ।
ਜੀ।
ਉਹਦੀ ਪੱਗ ਲਵਾ ਕੇ ਤੇ ਉੱਥੇ ਉਹਦਾ ਪੋਚਾ ਲਗਵਾਇਆ ਗਿਆ। ਜਦੋਂ ਉਹਦਾ
ਇਹ ਤੁਹਾਡੇ ਤੁਹਾਡੇ ਕੰਪਨੀ ਦੇ ਗਾਰਡ ਸੀ?
ਹਾਂਜੀ ਮੈਡਮ ਜੀ, ਸਾਡੇ ਕੰਪਨੀ ਦੇ ਹੀ ਗਾਰਡ ਸੀ ਮੈਡਮ ਜੀ।
ਤੇ ਉਹ ਬਜ਼ੁਰਗ ਮੈਟਰੋ ਦੇ ਵਿੱਚ ਸੀ?
ਨਹੀਂ ਨਹੀਂ ਮੈਡਮ ਜੀ, ਉਹ ਸਵਾਰੀ ਜਿਹੜੀ ਉਤਰਦੀ ਹੈ ਨਾ, ਸਾਡੀਆਂ ਬੱਸਾਂ ਚੱਲਦੀਆਂ ਪਈਆਂ ਬੱਸ ਸਟੈਂਡ ਤੋਂ ਲੈ ਕੇ golden house, sorry, ਗੋਲਡਨ ਗੇਟ ਤੋਂ ਲੈ ਕੇ ਇੰਡੀਆ ਗੇਟ ਤੱਕ, ਤੇ ਉਹ ਸਵਾਰੀ ਸੀ।
ਹਾਂ। ਅੱਛਾ ਜੀ।
ਹਾਂਜੀ, ਤੇ ਉਹ ਜਦੋਂ ਪੋਚਾ ਲਗਵਾਇਆ ਗਿਆ ਤੇ ਉਹ ਕੁ- ਜਿਹੜੀ ਲੇਡੀ ਗਾਰਡ, ਉਹਨੇ ਫੋਟੋਆਂ ਖਿੱਚ ਕੇ ਉਹਨੇ ਫੋਟੋਆਂ ਖਿੱਚ ਕੇ ਗਰੁੱਪ ਵਿੱਚ ਸੈਂਡ ਕਰਤੀਆਂ।
ਹੂੰ।
ਜਦੋਂ ਉਹ ਫੋਟੋਆਂ ਮੈਂ ਦੇਖੀਆਂ ਔਰ ਮੈਨੂੰ ਬਹੁਤ ਜ਼ਿਆਦਾ ਧੱਕਾ ਜਿਹਾ ਲੱਗਾ ਤੇ ਮੈਂ ਉਹ ਫੋਟੋਆਂ ਦੇ ਖਿਲਾਫ ਬਹੁਤ ਜ਼ਿਆਦਾ ਬੋਲੀ ਔਰ ਬਹੁਤ ਜ਼ਿਆਦਾ, ਜਾਣੀ ਕਿ ਬਹੁਤ ਜ਼ਿਆਦਾ ਬੋਲੀ ਆ, ਬਹੁਤ ਜ਼ਿਆਦਾ ਗੱਲ ਕੀਤੀ ਹੈ। ਤੇ ਮੈਨੂੰ ਬਹੁਤ ਜ਼ਿਆਦਾ ਇੱਕ ਸਦਮਾ ਜਿਹਾ ਲੱਗਾ ਕਿ ਕਿਸੇ ਬਜ਼ੁਰਗ ਦੀ ਇਸ ਤਰ੍ਹਾਂ ਪੱਗ ਲਵਾ ਕੇ ਤੇ ਤੁਸੀਂ ਪੋਚਾ ਮਰਵਾ ਰਹੇ ਹੋ।
ਬਿਲਕੁਲ। ਹੂੰ।
ਤੇ ਮੈਡਮ ਜੀ, ਉਸ ਤੋਂ ਬਾਅਦ ਮੈਂ ਤੇ ਉਹਨੂੰ ਸਵੇਰੇ ਲੱਭਿਆ ਹੈ ਬਜ਼ੁਰਗ ਨੂੰ ਉਹਨੂੰ।
ਹੂੰ।
ਠੀਕ ਹੈ ਜੀ, ਉਹ ਬਜ਼ੁਰਗ ਮੈਨੂੰ ਮੈਂ ਛੇ ਵਜੇ ਮੈਂ ਕੱਲ, ਅੱਜ ਮੇਰਾ ਛੁੱਟੀ ਹੈਗੀ ਸੀ, ਮੈਂ ਲੱਭਦਿਆਂ ਲੱਭਦਿਆਂ ਉਹ ਬਜ਼ੁਰਗ ਮੈਨੂੰ ਖੰਡ ਵਾਲੇ ਲੱਭ ਗਿਆ।
ਜੀ।
ਖੰਡ ਵਾਲੇ ਮੈਂ ਜਦੋਂ ਉਹਨੂੰ ਲੱਭਿਆ ਹੈ, ਮੈਂ ਉਹਨੂੰ ਬਿਠਾਇਆ, ਉਹਨਾਂ ਨੂੰ ਪਾਣੀ ਪੂਣੀ ਪਿਆਇਆ ਤੇ ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਰੋ ਰੋ ਕੇ ਦੱਸਿਆ ਕਿ ਮੈਨੂੰ ਪ੍ਰੋਬਲਮ ਹੈ ਤੇ ਮੈਨੂੰ ਮੇਰਾ ਬਾਥਰੂਮ ਜਿਹੜਾ ਨਿਕਲ ਗਿਆ।
ਹੂੰ।
ਤੇ ਕਹਿੰਦੇ ਮੈਂ ਉਹਨਾਂ ਦੇ ਅੱਗੇ ਹੱਥ ਜੋੜੇ ਔਰ ਉਹਨਾਂ ਨੂੰ ਕਿਹਾ ਕਿ ਚਲੋ ਮੇਰੇ ਕੋਲ ਬਾਥਰੂਮ ਨਿਕਲ ਗਿਆ। ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਪੱਗ ਲਾਹ ਕੇ ਪੋਚਾ ਮਾਰ। ਜਿਸ ਤਰ੍ਹਾਂ ਕਹਿੰਦੇ ਕਿ ਮੈਂ ਪੋਚਾ ਮਾਰਿਆ, ਉਹਨਾਂ ਨੇ ਮੈਨੂੰ ਭਜਾ ਦਿੱਤਾ ਉੱਥੋਂ।
ਹੂੰ। ਹੂੰ। ਤੇ ਉਸ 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 ਗਾਰਡ ਦੇ ਬਾਰੇ ਪਤਾ ਹੈ ਤੁਹਾਨੂੰ?
ਠੀਕ ਹੈ ਜੀ।
ਉਸ ਹੁਣ ਕੋਈ ਕਾਰਵਾਈ ਕਰਵਾਓਗੇ ਕਿ ਸਾਰਾ?
ਕਾਰਵਾਈ ਕੱਲ ਉਹਨਾਂ ਨੇ ਮਾਫੀਆਂ ਮੂਫੀਆਂ ਮੰਗੀਆਂ ਨੇ, ਗਾਰਡ ਬਹੁਤ ਗਿਲਟੀ ਫੀਲ ਕਰ ਰਿਹਾ ਹੈ।
ਹਾਂ।
ਲੇਡੀਜ਼ ਗਾਰਡ ਦਾ ਮੈਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਉਹਦਾ ਕੋਈ ਬਿਆਨ ਨਹੀਂ ਹਜੇ ਤੱਕ, ਨਾ ਉਹਨੇ ਕੋਈ ਕਿਹਾ, ਕਹਿੰਦੀ ਮੇਰੀ ਗਲਤੀ ਨਹੀਂ ਹੈ, ਪਰ ਫੋਟੋਆਂ ਉਹਨੇ ਹੀ ਖਿੱਚੀਆਂ ਸੀ। ਪਰ ਜਿਹੜਾ ਜੈਂਟਸ ਗਾਰਡ ਹੈ ਉਹ ਜਿਹੜਾ ਹੈ ਉਹ ਗਲਤੀ ਫੀਲ ਆਪਣੀ ਮਹਿਸੂਸ ਪਿਆ ਹੈ, ਉਹਨੇ ਗਲਤੀ ਆਪਣੀ ਮੰਨ ਲਈ ਹੈ।
ਹੂੰ। ਹੂੰ।
ਔਰ ਸੈਕੰਡਲੀ ਗੱਲ ਮੈਡਮ ਜੀ ਕਿ ਜਦੋਂ ਮੈਂ ਆਵਾਜ਼ ਚੁੱਕੀ ਹੈ ਤੇ ਮੈਂ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦੀ, ਪਰ ਸਾਨੂੰ ਪਤਾ ਪੱਗ ਦੀ ਇੱਜ਼ਤ ਕੀ ਹੁੰਦੀ ਹੈ। ਠੀਕ ਹੈ ਜੀ, ਕਿਉਂਕਿ ਸਾਡੇ ਵੀ ਜਦੋਂ ਵਿਆਹਾਂ ਸ਼ਾਦੀਆਂ ਹੁੰਦੀਆਂ ਸਾਡੇ ਵੀ ਪੱਗਾਂ ਬੱਝਦੀਆਂ ਵਾ।
ਬਿਲਕੁਲ। ਹੂੰ।
ਔਰ ਦੂਸਰੀ ਗੱਲ ਕਿ ਮੇਰੇ ਜਿਹੜੇ ਨਾਨਕੇ ਫੈਮਿਲੀ ਹੈ ਉਹ ਮੇਰੇ ਮਾਮਾ ਜੀ ਸਰਦਾਰ ਹੀ ਹੈਗੇ ਆ, ਔਰ ਪੱਗਾਂ ਦੀ ਕੀਮਤ ਸਾਨੂੰ ਪਤਾ ਹੈ ਅਸੀਂ ਕੀ ਦੇ ਕੇ ਚੁਕਾਈ ਹੈ। ਠੀਕ ਹੈ ਜੀ, ਤੇ ਜਿਹੜੀ ਪੱਗ ਲਾਹੁਣਾ ਮੇਰੇ ਜਿਵੇਂ ਕਿ ਮੇਰੀ ਸੋਚ ਹੈ, ਜਿੰਨੀ ਮੇਰੀ ਉਮਰ ਹੈ ਉਸ ਹਿਸਾਬ ਨਾਲ ਜੋ ਮੈਂ ਦੇਖਦੀ ਆਈ ਹਾਂ, ਪੱਗ ਲਾਹੁਣਾ ਬਹੁਤ ਗਲਤ ਮੰਨਿਆ ਜਾਂਦਾ ਹੈ, ਇੱਕ ਹੱਥ ਲਾਉਣਾ ਹੀ ਗਲਤ ਮੰਨਿਆ ਜਾਂਦਾ ਹੈ।
ਹੂੰ। ਸੋ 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 ਇੱਥੇ ਕਿਹਾ ਜਾ ਸਕਦਾ ਵੀ ਪੰਡਤਾਂ ਦੀ ਕੁੜੀ ਨੇ ਪੱਗ ਦੀ ਬੇਅਦਬੀ ਦੇਖ ਨਹੀਂ ਸਕੀ।
ਔਰ ਮੈਡਮ ਜੀ ਨਹੀਂ, ਮੈਂ ਨਹੀਂ ਦੇਖ ਸਕੀ ਕੁਝ ਵੀ ਹੋਏ ਮੈਂ।
ਹੂੰ।
ਔਰ ਸੈਕੰਡਲੀ ਗੱਲ, ਮੈਨੂੰ ਉੱਥੋਂ ਉਹਨਾਂ ਨੇ ਉਸ ਤੋਂ ਬਾਅਦ ਜੌਬ ਦੇ ਉੱਤੋਂ ਮੈਂ ਜਿਹੜੇ ਮੈਨੂੰ ਪ੍ਰੈਸ਼ਰ ਆਇਆ ਕਿ ਕਾਫੀ ਕਿ ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਤੈਨੂੰ ਥਾਣੇ ਫੜਾ ਦਿੱਤਾ ਜਾਏਗਾ, ਜਾਂ ਤੂੰ ਆ ਜਾ ਰਾਮਬਾਗ ਥਾਣੇ ਆ ਜਾ। ਬਹੁਤ ਜ਼ਿਆਦਾ ਮੈਨੂੰ ਪ੍ਰੈਸ਼ਰ ਆਇਆ ਕਾਲ ਕਰ ਕਰਕੇ, ਪਰ ਮੈਂ ਪਿੱਛੇ ਨਹੀਂ ਜੋ ਹਟੀ ਮੈਡਮ ਜੀ, ਮੈਂ ਫਿਰ ਵੀ ਇਸ ਗੱਲ ਤੇ ਡਟੀ ਰਹੀ।
ਹੂੰ।
ਔਰ ਉਸ ਤੋਂ ਬਾਅਦ ਅੱਜ ਮੇਰੇ ਰੋਟੇ ਦੇ ਵਿੱਚ ਜਦੋਂ ਨਾਮ ਆਏ ਜਿੱਥੇ ਸਾਡੀਆਂ ਡਿਊਟੀਆਂ ਪੈਂਦੀਆਂ, ਉੱਥੇ ਉਹਨਾਂ ਨੇ ਮੈਨੂੰ ਹੋਲਡ ਤੇ ਜਿਹਨੂੰ ਕਹਿੰਦੇ ਆ ਕਿ ਮੈਨੂੰ ਉੱਥੇ ਉਹਨਾਂ ਨੇ ਉਹ ਪਾਤਾ ਉਹਨਾਂ ਨੇ।
ਹੂੰ। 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 ਬਟ ਤੁਸੀਂ ਤੁਹਾਨੂੰ ਤੁਹਾਨੂੰ ਆਪਣੀ ਜੌਬ ਤੁਹਾਨੂੰ ਆਪਣੀ ਜੌਬ ਦਾ ਜਾਂ ਤੁਹਾਨੂੰ ਹਨਾ ਵੀ ਤੁਹਾਡੇ ਦੁਸ਼ਮਣ ਹੋ ਜਾਣਗੇ, ਇਸ ਇਹਨਾਂ ਚੀਜ਼ਾਂ ਦੀ ਫਿਕਰ ਨਹੀਂ ਪਈ?
ਤੇ ਉਹਨਾਂ ਨੇ ਮੈਨੂੰ ਜੌਬ ਤੋਂ, ਮੈਡਮ ਜੀ ਦੁਸ਼ਮਣੀ ਕੀ ਲੈਣੀ ਪੱਗਾਂ ਦੇ ਕਰਕੇ, ਤੇ ਮੈਡਮ ਜੀ ਇੰਨੇ ਸਿਰ ਅਸੀਂ ਅੱਗੇ ਗਵਾ ਬੈਠੇ ਆ, ਠੀਕ ਹੈ ਨਾ, ਇੰਨੀਆਂ ਇੰਨੀਆਂ ਹੀ ਸ਼ਹਾਦਤਾਂ ਦਿੱਤੀਆਂ ਤੇ ਜੇ ਅਸੀਂ ਪੱਗ ਦੇ ਕਰਕੇ ਹੀ ਨਾ ਲੜੇ ਤੇ ਫਿਰ ਕੀ ਗੱਲ ਹੈ।
ਹੂੰ।
ਮੈਡਮ ਜੀ ਮੈਂ ਵੀ ਪੰਜਾਬ ਦੀ ਧੀ ਆ, ਠੀਕ ਹੈ ਜੀ, ਠੀਕ ਹੈ, ਪੱਗਾਂ ਵਾਲੇ ਜਿਹੜੇ ਉਹ ਤੇ ਸਾਡੀ ਰੱਖਿਆ ਕਰਦੇ ਆ, ਤੇ ਜੇ ਅਸੀਂ ਇਹ ਪੱਗਾਂ ਦੇ ਉੱਤੇ ਫੇਰ ਪਿਸ਼ਾਬ ਤੇ ਹੀ ਵੱਜਣੀਆਂ ਵਾ ਤੇ ਮੈਡਮ ਜੀ ਲੱਖ ਲਾਹਨਤ ਆ ਫਿਰ ਜੇ ਅਸੀਂ ਵੇਖ ਕੇ ਵੀ ਚੁੱਪ ਰਹੀਏ ਤੇ।
ਹੂੰ। ਹੂੰ, ਬਿਲਕੁਲ। ਸੋ ਤੁਹਾਨੂੰ ਇਹ ਤੁਹਾਨੂੰ ਤੁਹਾਨੂੰ ਹੁਣ ਇਹ ਜਿਹੜੇ ਬਜ਼ੁਰਗ ਮਿਲੇ ਨੇ, ਹਨਾ, ਇਹ ਬਜ਼ੁਰਗ ਦੀ ਹੁਣ ਤੁਸੀਂ ਇਹ ਇਹਨਾਂ ਦਾ ਕੋਈ ਆਪਣਾ ਹੈਗਾ ਸੀ ਜਾਂ ਕਿਵੇਂ?
ਮੈਡਮ ਹਾਂਜੀ ਹਾਂਜੀ ਮੈਡਮ ਜੀ, ਇਹ ਇੱਕ ਮੈਂ ਹੁਣ ਉਹਨਾਂ ਕੋਲ ਫਿਰ ਦੁਬਾਰਾ ਜਾ ਰਹੀ ਹਾਂ ਕਿਉਂਕਿ ਸਵੇਰੇ ਮੈਨੂੰ ਉਹ ਸਟਾਪ ਤੇ ਜਿੱਥੇ ਮੈਂ ਬੈਠੀ ਹਾਂ, ਜਿੱਥੇ ਉਹਨਾਂ ਕੋਲ ਪੁੱਛਦੀ ਪਈ ਹਾਂ, ਜਿੱਥੇ ਮੈਂ ਵੀਡੀਓ ਬਣਾਈ ਆ, ਉੱਥੇ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ ਗਿਆ, ਬਹੁਤ ਗੰਦਾ ਬੋਲਿਆ, ਇਸ ਸਟਾਪ ਤੋਂ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ।
ਹੂੰ। ਹੂੰ।
ਉਹ ਵੀ ਵੀਡੀਓ ਮੇਰੇ ਕੋਲ ਮੌਜੂਦ ਪਈਆਂ ਹੋਈਆਂ ਹੈ ਕਿ ਤੁਸੀਂ ਇੱਥੇ ਕਿਉਂ ਵੀਡੀਓ ਬਣਾ ਰਹੇ ਹੋ, ਨਿਕਲੋ ਇੱਥੋਂ।
ਕਿਸ ਦੇ ਵੱਲੋਂ?
ਉੱਥੇ ਸਫਾਈ ਕਰਨ ਵਾਲੇ ਨੇ ਮੈਨੂੰ ਬਹੁਤ ਮੰਦਾ ਭਾਗਾ ਬੋਲਿਆ। ਉਹਨੂੰ ਇੱਕ ਕਾਲ ਆਈ, ਉਹ ਕਾਲ ਸੁਣ ਕੇ ਉਸ ਤੋਂ ਬਾਅਦ ਮੇਰੇ ਤੇ ਹਾਈਪਰ ਹੋ ਗਿਆ ਔਰ ਮੈਨੂੰ ਕੱਢਣਾ ਸ਼ੁਰੂ ਕਰਤਾ।
ਹੂੰ।
ਪਹਿਲਾਂ ਉਹਨੇ ਪਾਣੀ ਪੂਣੀ ਪਿਆਇਆ ਵਾ, ਬਾਅਦ ਚ ਜਦੋਂ ਉਹਨੇ ਕਾਲ ਆਈ, ਉਹ ਮੈਨੂੰ ਉੱਥੋਂ ਕੱਢਣਾ ਸ਼ੁਰੂ ਕਰਤਾ ਔਰ ਮੈਂ ਉੱਥੋਂ ਨਿਕਲ ਕੇ ਤੇ ਮੈਂ ਬਜ਼ੁਰਗ ਨੂੰ ਉਹਨਾਂ ਦੇ ਉਹਨਾਂ ਦੇ ਘਰ, ਜਿੱਥੇ ਉਹਨਾਂ ਨੇ ਦੱਸਿਆ ਇੱਥੇ ਮੈਂ ਰਹਿਣਾ, ਉੱਥੇ ਕੁ ਤੱਕ ਮੈਂ ਉਹਨਾਂ ਨੂੰ ਉਤਾਰਿਆ, ਫਿਰ ਮੈਂ ਘਰ ਆ ਗਈ।
ਹੂੰ।
ਉਸ ਤੋਂ ਬਾਅਦ ਮੇਰੇ ਸੀਨੀਅਰ ਦੇ ਜਾਣੀ ਕਿ ਮੈਨੂੰ ਕਾਲ ਆਉਂਦੇ ਰਹੇ, ਸਾਰਿਆਂ ਦੇ ਪ੍ਰੈਸ਼ਰ ਆਉਂਦੇ ਰਹੇ, ਪਰ ਮੈਂ ਨਹੀਂ ਜੋ ਹਟੀ ਮੈਡਮ ਜੀ, ਕਿਉਂਕਿ ਮੈਂ ਇਸ ਗੱਲ ਨੂੰ ਪਿੱਛੇ ਕਰਕੇ ਮੈਂ ਆਪ ਅੱਗੇ ਹੋਈ ਹਾਂ।
ਤੇ ਨਹੀਂ, ਇਹ ਵੀਡੀਓ ਕਦੋਂ ਦੀ ਹੈ? ਜਿਹੜੀ ਫੋਟੋਜ਼ ਨੇ ਕਦੋਂ ਦੀਆਂ ਨੇ ਜਿਹੜੀਆਂ?
ਇਹ ਮੈਡਮ ਜੀ ਫੋਟੋ ਕੱਲ ਸਾਢੇ ਦਸ ਵਜੇ ਦੀਆਂ ਜੋ ਤੇ ਵੀਡੀਓ ਅੱਜ ਸਵੇਰ ਦੀਆਂ ਜੋ।
ਅੱਛਾ, ਜਿਹੜੀ ਪੱਗ ਦੀ ਜਿਹੜਾ ਪੋਚਾ ਲਵਾਉਣ ਵਾਲੀ ਹੈ, ਉਹ ਕੱਲ ਦੀ ਹੈ?
ਹਾਂਜੀ। ਇਹ ਕੱਲ ਸਵੇਰੇ ਸਾਢੇ ਦਸ ਵਜੇ ਦੀਆਂ ਜੋ ਤੇ ਇਹ ਜਿਹੜੀਆਂ ਵੀਡੀਓ ਇਹ ਅੱਜ ਦੀਆਂ ਮੈਡਮ ਜੀ।
ਹੂੰ, ਅੱਜ ਦੀਆਂ ਨੇ। ਸੋ ਤੁਸੀਂ ਹੁਣ ਉਹਨਾਂ ਨੇ ਮਾਫੀ ਮੰਗ ਲਈ ਹੈ, ਕੀ ਤੁਸੀਂ ਉਹਨਾਂ ਤੇ ਕਾਰਵਾਈ ਕਰਵਾਓਗੇ?
ਹਾਂਜੀ, ਹਾਂਜੀ। ਮੈਡਮ ਜੀ, ਕਾਰਵਾਈ ਇਹੋ ਹੀ ਆ ਕਿ ਜੇ ਤੁਸੀਂ ਇਹ ਗਲਤੀ ਕੀਤੀ ਹੈ ਤੇ ਤੁਸੀਂ ਦੋਨੋਂ ਆ ਕੇ ਮੰਨੋ, ਲੇਡੀਜ਼ ਔਰ ਜੈਂਟਸ ਦੋਨੋਂ ਮੰਨੋ, ਹੱਥ ਜੋੜ ਕੇ ਮਾਫੀ ਮੰਗੋ, ਉਹਨਾਂ ਨੂੰ ਬਜ਼ੁਰਗਾਂ ਨੂੰ ਪੱਗ ਦੇਵੋ, ਉਹਨਾਂ ਦਾ ਸਤਿਕਾਰ ਕਰੋ ਤਾਂ ਕਿ ਹੋਰਾਂ ਨੂੰ ਵੀ ਸਬਕ ਮਿਲੇ।
ਹਾਂ। ਜੀ।
ਅੱਜ ਇੱਕ ਆਹ ਕੰਮ ਹੋਇਆ, ਕੱਲ ਨੂੰ ਕੋਈ ਹੋਰ ਨਾ ਇਹ ਕੰਮ ਕਰੇ। ਇਸ ਕਰਕੇ ਮੈਡਮ ਜੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਜੇ ਉਹਨਾਂ ਨੇ, ਜਿਹੜੇ ਭਾਜੀ ਹੈਗੇ, ਉਹਨਾਂ ਨੇ ਕੱਲ ਹੱਥ ਜੋੜ ਕੇ ਮਾਫੀ ਮੰਗ ਲਈ ਹੈ, ਉਹਨਾਂ ਨੇ ਸਾਰੇ ਅੱਗੇ ਕਿਹਾ ਚਲੋ ਗਲਤੀ ਹੋ ਗਈ ਹੈ ਸਾਡੇ ਕੋਲੋਂ, ਪਰ ਮੈਡਮ ਜੀ ਇਹ ਜਿਹੜੇ ਆ ਜਿਹੜੇ ਨਾਲ ਮੈਡਮ ਹੈ, ਫਿਰ ਮੇਰੇ ਤੇ ਪ੍ਰੈਸ਼ਰ ਆਊਗਾ ਜਾਂ ਉਹ ਕਹਿਣਗੇ ਕਿ ਉਹ ਮੈਡਮ ਜਿਹੜੀਆਂ ਕਿ ਉਹ ਉਹਨਾਂ ਨੇ ਮੈਨੂੰ ਬਾਰ-ਬਾਰ ਇਹੋ ਪ੍ਰੈਸ਼ਰ ਦੇ ਰਿਹਾ ਕਿ ਉਹ ਮੈਡਮ ਜਿਹੜੀ ਕੋਮਾ, ਪਤਾ ਨਹੀਂ ਕੀ ਉਹਨੂੰ ਕਹਿੰਦੇ, ਡਿਪਰੈਸ਼ਨ 'ਚ ਚਲੇ ਗਈ ਹੈ। ਤੇ ਉਹਨਾਂ ਦੀ ਭੈਣ ਨੇ ਮੈਨੂੰ ਗਾਲਾਂ ਵੀ ਕੱਢੀਆਂ ਔਰ ਰਿਕਾਰਡਿੰਗ ਮੇਰੇ ਕੋਲ ਪਈ ਹੋਈ ਹੈ ਕਿ ਤੇਰੇ ਘਰ ਆ ਕੇ ਵਾਲ ਪੁੱਟਾਂਗੇ, ਤੈਨੂੰ ਇਸ ਤਰ੍ਹਾਂ ਕਰਾਂਗੇ, ਤੈਨੂੰ ਉਸ ਤਰ੍ਹਾਂ ਕਰ ਦਾਂਗੇ। ਉਹਨਾਂ ਦੀ ਸਿਸਟਰ ਨੇ ਮੈਨੂੰ ਗਾਲਾਂ ਕੱਢੀਆਂ ਮੈਡਮ ਦੀ, ਔਰ ਰਿਕਾਰਡਿੰਗ ਮੇਰੇ ਕੋਲ ਪਈ ਹੋਈ ਹੈ ਮੈਡਮ ਜੀ। ਔਰ ਮੈਨੂੰ ਇੰਨਾ ਮੰਦਭਾਗਾ ਬੋਲਿਆ ਗਿਆ ਕਿ ਬਹੁਤ ਜ਼ਿਆਦਾ ਮੰਦਾ ਮੰਦਾ ਬੋਲਿਆ ਗਿਆ। ਮੈਂ ਕਿਹਾ ਮੰਦਾ ਬੋਲ ਲਓ, ਇੱਕ ਵਾਰੀ ਬੋਲ ਲਓ, ਪਰ ਇੱਕ ਪ- ਪੱਗ ਦੀ ਜਿਹੜੀ ਅਹਿਮੀਅਤ ਆ ਤੁਹਾਨੂੰ ਮੈਂ ਸਮਝਾ ਕੇ ਦੱਸੂੰਗੀ ਕੀ ਹੁੰਦਾ ਵਾ।
ਹੂੰ, ਠੀਕ ਜੀ, ਬਿਲਕੁਲ। ਸੋ ਲਵਲੀ ਜੀ, ਅ, ਕੋਈ ਹੋਰ ਇਸ ਤੇ ਅਪਡੇਟ ਆਵੇਗੀ ਤਾਂ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਪੱਗ ਦੀ ਕੀਮਤ ਸਮਝੀ ਅਤੇ ਤੁਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਹੋਏ ਹੋ।
ਹਾਂਜੀ, ਮੈਡਮ ਜੀ। ਧੰਨਵਾਦ ਮੈਡਮ ਜੀ, ਧੰਨਵਾਦ। ਠੀਕ ਹੈ ਮੈਡਮ ਜੀ, ਧੰਨਵਾਦ ਜੀ, ਧੰਨਵਾਦ।